ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਵੀਡੀਓ ਕਰ ਦਿਓ ਸ਼ੇਅਰ। ਆਹ ਜਿਹੜਾ ਸਾਡਾ ਪੰਜਾਬੀ ਮੀਡੀਆ ਨਾ, ਇਹਨਾਂ ਦਾ ਹੋ ਗਿਆ ਜਮਾਂ ਬੇੜਾ ਗਰਕ। ਇਹਨਾਂ ਨੂੰ ਸਾਗਰ ਦੀ ਵਹੁਟੀ ਹੈ ਤੇ ਵੋਟਾਂ ਵਾਲਾ ਤਾਂ ਜਿਹੜਾ ਡਾਂਸਰ ਵਾਲਾ ਮਾਮਲਾ ਇਹਨਾਂ ਨੂੰ ਇਹ ਦੀਂਹਦਾ। ਪਰਸੋਂ ਦੀ ਗੱਲ ਆ, ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਾਰੇ ਪਰਿਵਾਰਕ ਮੈਂਬਰ ਨੂੰ ਪੁਲਿਸ ਵੱਲੋਂ ਜਲੀਲ ਕੀਤਾ ਗਿਆ। ਉਹਨਾਂ ਦੇ ਸਾਰੇ ਬੈਗ ਉਹਨਾਂ ਆਪਣੀ ਕਸਟਡੀ 'ਚ ਰੱਖੇ ਗਏ। ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਤੋਂ ਆਉਣਾ ਸੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ, ਕਿਉਂਕਿ ਇੱਥੇ ਆ ਕੇ ਜਿਹੜਾ ਤੁਹਾਨੂੰ ਪਤਾ ਇੱਕ ਮਾਰਚ ਕੱਢਣਾ ਸੀ ਇੱਥੋਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੇਤਨਾ ਮਾਰਚ ਕੱਢ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ ਸੀ। ਤੇ ਸਰਕਾਰ ਨੇ ਕੀ ਕੀਤਾ ਵੀ ਉਹਨਾਂ ਨੂੰ 751 ਦਾ ਪਰਚਾ ਪਾ ਕੇ ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਹੋਰ ਜਿੰਨੇ ਵੀ ਬੰਦੇ ਸੀ, ਹੋਰ ਜਿੰਨੇ ਵੀ ਨੌਜਵਾਨ ਸੀ, ਬੰਦੇ ਸੀ, ਜਿਹੜੇ ਵੀ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਉਹਨਾਂ ਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ। ਤੇ ਸਾਡਾ ਐਡਾ ਪੰਜਾਬੀ ਮੀਡੀਆ, ਇੱਕ ਮੀਡੀਆ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਵੀਡੀਓ ਨਹੀਂ ਚਲਾਈ। ਤੇ ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਨੇ ਆਪਣੇ ਉੱਥੇ ਇਹ ਫੇਸ ਗੱਡੀ 'ਚ ਬੈਠਿਆਂ ਨੇ ਵੀਡੀਓ ਬਣਾ ਕੇ ਜਿਹੜੀ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ, ਉਹ ਪਾਈ ਆ, ਤੇ ਉਹ ਸਾਡੇ ਫੇਸਬੁੱਕ ਪੇਜਾਂ ਵਾਲੇ ਵੀਰਾਂ ਨੇ ਜ਼ਰੂਰ ਚਲਾਈ ਆ, ਜਿਨ੍ਹਾਂ ਦੇ ਫੇਸਬੁੱਕ ਤੇ ਪੇਜ ਪਏ ਆ ਜਾਂ ਜਿਹੜੇ ਪਿਆਰ ਕਰਨ ਵਾਲੇ। ਪਰ ਜਿਹੜਾ ਸਾਡਾ ਪੰਜਾਬੀ ਮੀਡੀਆ ਜਿਹਨੂੰ ਆਹਨੇ ਆ, ਤੇ ਇਹਨਾਂ ਦੀ ਤਾਂ ਹਰਦੂ ਲਾਹਨਤ, ਇਹਨਾਂ ਬੰਦਿਆਂ ਨੇ ਤਾਂ ਉਹ ਵੀਡੀਓ ਚਲਾਈ ਤੱਕ ਨਹੀਂ, ਇਹਨਾਂ ਨੇ ਕੋਈ ਖਬਰ ਨਹੀਂ ਲਾਈ। ਇੱਕ ਵੀ ਖਬਰ ਲਾਈ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ ਇਹਨਾਂ ਬੰਦਿਆਂ ਨੇ ਇੱਕ ਵੀ ਖਬਰ। ਸ਼ੇਅਰ ਕਰ ਦਿਓ ਵੀਡੀਓ ਨੂੰ ਮੇਰੇ ਭਰਾ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ, ਸ਼ੇਅਰ ਕਰਿਆ ਜੇ ਵੀਡੀਓ ਨੂੰ। ਇਹ ਸਾਡੀ ਅਣਖ ਤੇ ਗੈਰਤ ਸਾਡੀ ਕਿੱਥੇ ਮਰ ਗਈ ਸਾਡੀ? ਸਾਡੀਆਂ ਮਾਵਾਂ ਹੋਣ, ਸਾਡੀਆਂ ਧੀਆਂ ਹੋਣ, ਸਾਡੀਆਂ ਭੈਣਾਂ ਹੋਣ, ਉਹ ਥਾਣੇ 'ਚ ਰੁਲਦੀਆਂ ਫਿਰਨ ਓਏ। ਹੈਂ, ਉਹਨਾਂ ਤੇ ਝੂਠੇ ਪਰਚੇ ਪਾਏ ਗਏ। ਹੁਣ ਪਹਿਲਾਂ ਨੌਜਵਾਨੀ ਨੂੰ ਚੱਕ ਕੇ ਉਹਨਾਂ ਤੇ NSA ਲਾਤੀ, ਹੁਣ ਇਹਨਾਂ ਤੇ ਝੂਠੇ ਪਰਚੇ ਪਾਤੇ। ਹੈਂ, ਜਿੱਦਣ 17 ਤਰੀਕ ਨੂੰ ਸਾਰੇ ਮਤੇ ਪਾਸ, ਉਦਣ ਇਹ ਮਤਾ ਪਾਸ ਹੋਏ ਚੇਤਨਾ ਮਾਰਚ ਦਾ, ਆ ਜਿਹੜਾ ਸ੍ਰੀ ਦਮਦਮਾ ਸਾਹਿਬ ਤੋਂ ਜਾਣਾ ਸੀ। ਕਿੱਥੇ ਆ ਸਾਡੇ ਬਾਬੇ, ਕਿੱਥੇ ਆ ਸਾਡੇ ਅਹੁਦੇਦਾਰ, ਕਿੱਥੇ ਆ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ? ਬਿਆਨ ਨਹੀਂ ਦਿੰਦੇ ਠੋਕ ਕੇ, ਕਿਉਂ ਸਾਡੀਆਂ ਮਾਵਾਂ ਧੀਆਂ ਭੈਣਾਂ ਤੇ 751 ਦੇ ਪਰਚੇ ਪਾ ਕੇ ਜੇਲ੍ਹ 'ਚ ਬੰਦ ਕੀਤਾ? ਦਿੱਤਾ ਕਿਸੇ ਨੇ ਬਿਆਨ? ਕਿਹੜਾ ਬੰਦਾ ਬੋਲਿਆ ਉੱਥੇ, ਦੱਸੋ? ਤੇ ਲੱਖ ਦੀ ਲਾਹਨਤ ਆ ਸਾਡੇ ਗੰਦੇ ਆ ਮੀਡੀਆ ਤੇ, ਪੰਜਾਬੀ ਮੀਡੀਆ ਤੇ। ਨਿੱਕੇ ਮੋਟੇ ਮੁੱਦੇ ਨਹੀਂ ਹੁੰਦੇ, ਕੋਈ ਗੱਲ ਨਹੀਂ ਹੁੰਦੀ, ਬਾਤ ਨਹੀਂ, ਉਹਨਾਂ ਦੇ ਮੂੰਹਾਂ ਦੇ ਵਿੱਚ ਮਾਈਕ ਤੁੰਨਣ ਤੱਕ ਜਾਂਦੇ ਆ। ਹੈਂ, ਤੇ bhaiamartpaalsingh ਜੀ ਮਾਤਾ ਜੀ ਨਾਲ ਕਿੰਨੀਆਂ ਵਧੀਕੀਆਂ ਹੋ ਗਈਆਂ, ਕੱਲ੍ਹ ਦੀ ਕਿਸੇ ਨੇ ਖਬਰ ਚਲਾਈ ਉੱਥੇ ਪਰਸੋਂ ਦੀ? ਕਿਹੜੇ ਪੰਜਾਬੀ ਮੀਡੀਆ ਚੈਨਲ ਦੇ ਉੱਤੇ ਚੱਲਦੀ ਪਈ ਆ? ਸਾਰੇ ਮੂੰਹ 'ਚ ਘੁੰਗਣੀਆਂ ਪਾ ਕੇ ਚੁੱਪ ਕਰਕੇ ਬੈਠੇ ਹੋਏ ਆ।
ਇੱਕ ਵੀ ਕਿਸੇ ਸੋਸ਼ਲ ਮੀਡੀਆ ਤੇ ਚਲਾਈ ਤਾਂ ਇਹਨਾਂ ਨੂੰ ਪੁੱਛੋ ਤੁਸੀਂ, ਇੱਕ ਤੇ ਵੀ। ਆ ਜਿਹੜੇ ਸਾਡੇ ਆ ਫੇਸਬੁੱਕ ਪੇਜ ਆ ਜਿਹੜੇ ਤੁਹਾਡੇ ਵੀਰਾਂ ਦੇ ਚੰਗੇ ਚੰਗੇ ਬਣੇ ਆ, ਜਿਹੜੇ ਪਿਆਰ ਕਰਨ, ਉਹਨਾਂ ਨੇ ਜ਼ਰੂਰ ਵੀਡੀਓ ਆਪਣੇ ਪੇਜਾਂ ਤੇ ਪਾਈ ਆ, ਨਹੀਂ ਤਾਂ ਮਰ ਗਏ ਇਹ ਪੰਜਾਬੀ ਮੀਡੀਆ ਸਾਡਾ। ਇਹ ਕਿਹੜੀਆਂ ਸਾਡੀਆਂ ਖਬਰਾਂ ਚਲਾਤੀਆਂ ਇਹਨਾਂ ਨੇ ਸਿੱਖਾਂ ਦੀਆਂ? ਉਹ ਸਾਡੇ ਪਹਿਲਾਂ ਨੌਜਵਾਨ ਫੜ ਕੇ ਜੇਲ੍ਹਾਂ 'ਚੋਂ ਤੁੰਨੇ ਹੋਏ ਆ, ਹੁਣ ਸਾਡੀਆਂ ਮਾਵਾਂ ਤੇ ਚੱਕ ਕੇ 751 ਦੇ ਪਰਚੇ ਪਾਤੇ ਆ ਯਾਰ। ਕੀ ਸਿੱਖਾਂ ਦੀਆਂ ਮਾਵਾਂ ਧੀਆਂ ਭੈਣਾਂ ਹੁਣ ਥਾਣਿਆਂ 'ਚ ਰੁਲਣਗੀਆਂ ਜਾ ਕੇ ਯਾਰ? ਦੱਸੋ, ਕੀ ਸਿੱਖਾਂ ਦੀਆਂ ਮਾਵਾਂ ਧੀਆਂ ਭੈਣਾਂ ਹੁਣ ਥਾਣਿਆਂ 'ਚ ਜਾਣਗੀਆਂ ਤੇ ਪਰਚੇ ਪੈਣਗੇ ਇਹਨਾਂ ਦੇ ਉੱਤੇ? ਗੱਲ ਕੀ ਸੀ? ਗੱਲ ਕੀ ਸੀ? 17 ਤਰੀਕ ਨੂੰ ਮਤੇ ਪਾਸ, ਉਹਨਾਂ 'ਚੋਂ ਮਤਾ ਸੀ ਇੱਕ ਚੇਤਨਾ ਮਾਰਚ ਦਾ, ਜਿਹੜਾ ਸ੍ਰੀ ਦਮਦਮਾ ਸਾਹਿਬ ਤੋਂ ਲੈ ਕੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਣਾ ਸੀ ਵੱਖ-ਵੱਖ ਪੜਾਵਾਂ ਦੇ ਹੁੰਦਿਆਂ। ਤੇ ਭਾਈ ਸਾਹਿਬ ਦੇ ਮਾਤਾ, ਜਿੰਨਾ ਵੀ ਪਰਿਵਾਰਕ ਮੈਂਬਰ ਹੋਰ ਰਿਸ਼ਤੇਦਾਰ ਜਿੰਨੇ ਸੀ, ਉਹ ਉੱਥੋਂ ਚੱਲਿਆ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਰਾਹ ਵਿੱਚ ਪੁਲਿਸ ਨੇ ਰੋਕ ਲਿਆ। ਜਿਹੜੇ ਉਹਨਾਂ ਦਾ ਸਮਾਨ ਸੀ, ਸਮਾਨ ਵੀ ਉਹਨਾਂ ਨੇ ਆਪਣੀ ਕਸਟਡੀ 'ਚ ਲੈ ਲਿਆ। ਉਹਨਾਂ ਨੂੰ ਵੀ ਚੱਕ ਕੇ ਆਪਣਾ ਉਹਨਾਂ ਦੇ ਵੀ ਝੂਠੇ ਪਰਚੇ ਪਾਤੇ ਆ, ਠੀਕ ਹੈ ਕਿ ਨਹੀਂ? ਹੋਰ ਜਿੰਨੇ ਵੀ ਨਜ਼ਦੀਕ ਬੰਦੇ ਸੀ, ਜਿਹੜੇ ਬੰਦਿਆਂ ਨੇ ਉੱਥੇ ਜਾਣਾ ਸੀ, ਜਿਹੜੇ ਬੰਦੇ ਐਕਟਿਵ ਸੀ, ਉਹਨਾਂ ਨੂੰ ਵੀ ਘਰਾਂ 'ਚ ਨਜ਼ਰਬੰਦ ਕਰਤਾ। ਕਾਹਦਾ ਖਤਰਾ ਇੱਥੇ? ਕਿਹੜੀ ਉਹਨਾਂ ਨੇ ਫੀਮ ਭੁੱਕੀ ਪੋਸਤ ਵੇਚਣੇ, ਕਿਹੜੇ ਨੌਜਵਾਨਾਂ ਨੂੰ ਆਖਣੇ ਵੀ ਚਿੱਟੇ ਦੇ ਟੀਕੇ ਲਾਓ ਭਰ ਭਰ ਕੇ? ਉੱਥੇ ਕੀ ਸੀ ਕੰਮ? ਉੱਥੇ ਹੈ ਕੀ ਸੀ ਉੱਥੇ? ਕਰਨਾ ਤਾਂ ਨੌਜਵਾਨੀ ਨੂੰ ਜਾਗਰੂਕ ਹੀ ਸੀ ਨਾ ਵੀ ਇਹ ਨਸ਼ੇ ਵਰਗੇ ਕੋਹੜ ਨੂੰ ਛੱਡ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਮੁਖੜਾ ਕਰਕੇ ਖੰਡੇ ਬਾਟੇ ਦੀ ਪਾਹੁਲ ਛਕੋ। ਐਡੀ ਗੰਦੀ ਸਰਕਾਰ ਚੁਣ ਲਈ ਅਸੀਂ, ਸਾਡੇ ਗੱਭਰੂਆਂ ਨੂੰ ਚੁਣ ਚੁਣ ਕੇ ਮਾਰਦੀ ਪਈ, ਸਾਡੀਆਂ ਮਾਵਾਂ ਧੀਆਂ ਭੈਣਾਂ ਨੂੰ ਥਾਣਿਆਂ 'ਚ ਰੋਲੀ ਜਾਂਦੀ ਆ। ਉਹ ਭਰਾਵੋ, ਇਹ ਸੋਚਣ ਦੀ ਗੱਲ ਆ, ਬਹੁਤ ਤਗੜੀ ਗੱਲ ਆ, ਪਰ ਸਾਡਾ ਪੰਜਾਬੀ ਮੀਡੀਆ ਜਮਾਂ ਮਰ ਗਿਆ, ਜਮਾਂ ਮਰ ਗਿਆ, ਬੇੜਾ ਗਰਕ ਕਰ ਲਿਆ ਇਹਨਾਂ ਪੰਜਾਬੀ ਮੀਡੀਆ ਨੇ। ਕਿਸੇ ਨੇ ਖਬਰ ਨਹੀਂ ਚਲਾਈ, ਮੈਂ ਕੱਲ੍ਹ ਦਾ ਵੇਖੀ ਜਾਂਦਾ, ਇੱਕ ਬੰਦੇ ਨੇ ਵੀ ਖਬਰ ਚਲਾਈ ਇਹਨਾਂ ਦੇ ਮੀਡੀਆ ਤੇ? ਦੱਸੋ ਕਿਸੇ ਨੇ ਵੀ? ਆ ਸਾਗਰ ਦੀ ਵਹੁਟੀ ਨੂੰ ਲੈ ਕੇ ਰੋਈ ਜਾਂਦੇ ਆ। ਆ ਡਾਂਸਰ ਦੀ ਕੁੜੀ ਜਿਹੜੀ ਇੱਕ ਆ ਪਿੱਛੇ ਜਿਹੇ ਹੋਈ ਸੀ ਕੋਈ ਮਸਲਾ ਜਿਹਾ, ਉਹ ਮਸਲੇ ਤੇ ਲੱਗੇ ਹੋਏ ਆ। ਆ ਵੋਟਾਂ ਵਾਲੇ ਮਸਲੇ ਤੇ ਰੋਈ ਜਾਂਦੇ ਆ। ਅਸੀਂ ਬੋਲਦੇ, ਅਸੀਂ ਗਰਮ ਬੋਲਦੇ ਆ, ਅਸੀਂ ਮਾੜਾ ਬੋਲਦੇ ਆ, ਸਾਡੀਆਂ ਮਾਵਾਂ ਨੂੰ ਤੁਸੀਂ ਥਾਣਿਆਂ 'ਚ ਰੋਲੀ ਚੱਲੋ ਚੱਕ ਕੇ ਤੁਸੀਂ।